ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ।
ਜੇ ਕੁੱਤੇ ਬਿੱਲੇ ਤੇ ਬੜੇ ਘੁੰਮਣ ਡੇ ਜੇ, ਪਰ ਸ਼ੇਰ ਇੱਕੋ ਹੀ, ਉਹ ਹੈ ਬਲਦੇਵ ਸਿੰਘ ਬਾਠ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ ਇਕੱਤੀ ਜਨਵਰੀ ਨੂੰ, ਜਿਸ ਦਾ ਨਾਮ ਹੈ Majhail, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ Majhail ਡਾਇਲੌਗ ਕਿੱਦਾਂ ਭਾਜੀ ਕੋਈ ਬੋਲੇ ਗਏ ਨੇ ਵਿੱਚ?
ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ Majhail ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਅ, ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਅ, ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਤੁਹਾਡਾ ਵੀ ਡਾਇਲੌਗ ਬੜਾ ਮਕਬੂਲ ਹੋ ਰਿਹਾ ਵਾ।
ਗਿੱਲ ਸਾਹਿਬ, ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
<laughs> ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਕੋਈ ਡਾਇਲੌਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਫਿਲਮ।
ਹਾਂਜੀ, ਅਹ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਅਹ, ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਅਮ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। <laughs> ਸ਼ੁਕਰੀਆ।
ਵਾਹ ਜੀ।
ਵੈਸੇ ਤਾਂ ਸਾਰਿਆਂ ਨੇ ਬੋਲਤਾ, ਬਟ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਹਾਂ, ਸਾਨੂੰ ਬਹੁਤ ਖੁਸ਼ੀ ਆ ਕਿ ਅਸੀਂ ਮਾਝੇ ਤੇ ਆਏ ਆ ਤੇ ਅਸੀਂ ਫਿਲਮ ਵੀ ਮ- Majhail ਬਣਾਈ ਆ ਤੇ ਇੱਥੇ ਬਣਦਾ ਸੀ ਆਉਣਾ। ਸੋ ਪਹਿਲਾਂ ਹੀ ਦੱਸੋ, ਟ੍ਰੇਲਰ ਵਧੀਆ ਲੱਗਿਆ ਤੁਹਾਨੂੰ? ਤੇ ਗਾਣੇ ਸੁਣੇ ਤੁਸੀਂ? ਤੁਸੀਂ ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਜੀ। ਇੱਕ ਇੱਕ ਕੈਰੈਕਟਰ ਜਿਹੜਾ ਇਸ ਫਿਲਮ ਦੇ ਵਿੱਚ ਆ, ਕੁਲ ਸਿੱਧੂ, ਧੀਰਜ ਕੁਮਾਰ, ਅਹ ਵੱਡਾ ਗਰੇਵਾਲ, ਗੁੱਗੂ ਸਰ, ਦੇਵ ਸਰ, ਸਾਨੂੰ ਬਹੁਤ ਖੁਸ਼ੀ ਹੈ ਜੀ ਇੱਥੇ ਆ ਕੇ। ਉਮੀਦ ਕਰਦੇ ਹਾਂ ਤੁਹਾਨੂੰ ਫਿਲਮ ਵਧੀਆ ਲੱਗੂਗੀ ਜੀ। ਤੁਹਾਨੂੰ ਪਤਾ ਫਿਲਮ ਕਦੋਂ ਆ ਰਹੀ ਹੈ? ਦੱਸੋ ਇੱਕ ਵਾਰੀ ਬਸ।
Majhail ਲੈ ਕੇ ਆਏ ਜੀ ਜੀ ਤੁਹਾਡੇ ਇਲਾਕੇ 'ਚ ਆਏ ਮੈਡਮ। ਸਾਰੇ ਜਿੰਨੇ ਵੀ ਅਸੀਂ ਹੈਗੇ ਕਲਾਕਾਰ ਸਾਰੇ, ਗੁੱਗੂ ਭਾਜੀ ਹੋ ਗਏ, RoopiGill ਜੀ ਹੋ ਗਏ, ਕੁਲ ਸਿੱਧੂ, ਧੀਰਜ ਬਾਈ। ਸੋ Majhail ਫਿਲਮ ਆ ਰਹੀ ਹੈ ਇਕੱਤੀ ਜਨਵਰੀ ਨੂੰ। ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ।
ਔਰ ਬਹੁਤ ਸਰਾਹ ਰਹੇ ਹੋ ਫਿਲਮ ਨੂੰ ਔਰ ਇੱਕ ਚੰਗੀ ਫਿਲਮ ਲੈ ਕੇ ਆਏ, ਚੰਗਾ ਸਿਨੇਮਾ ਲੈ ਕੇ ਆਏ ਆ ਔਰ ਛੋਟੇ ਛੋਟੇ ਮੈਸੇਜ ਨੇ, ਬੜੇ ਪਿਆਰੇ ਮੈਸੇਜ ਨੇ।
ਹਰ ਫਿਲਮ 'ਚ ਮੈਸੇਜ ਹੁੰਦਾ, ਇਸ ਵਿੱਚ ਮੈਸੇਜ ਕੀ ਹੈ ਖਾਸ?
ਭਾਜੀ, ਜੇ ਦੱਸਤਾ ਫਿਰ ਫਿਲਮ ਦੇਖਣ ਦਾ ਸਵਾਦ ਨਹੀਂ ਆਉਂਦਾ। ਔਰ ਖਾਸ ਕਰ ਕੁੜੀਆਂ ਬਾਰੇ ਬਹੁਤ ਵਧੀਆ ਗੱਲ ਕਰਦੀ ਹੈ ਇਹ ਫਿਲਮ। ਤੁਸੀਂ ਸਿਰਫ ਟ੍ਰੇਲਰ ਦੇਖਿਆ ਹੋਊਗਾ ਹਾਲੇ ਤੱਕ, ਹਾਲੇ ਤੱਕ ਫਿਲਮ ਦੇ ਵਿੱਚ ਕੀ ਹੈ ਉਹ ਲੋਕਾਂ ਨੂੰ ਨਹੀਂ ਪਤਾ। ਬਹੁਤ ਇਮੋਸ਼ਨਲ ਕਰਦੀ ਹੈ ਔਰ ਛੋਟੇ ਛੋਟੇ ਸੁਨੇਹੇ ਦੇ ਕੇ ਜਾਂਦੀ ਹੈ। ਸਭ ਤੋਂ ਵੱਡੀ ਗੱਲ ਹੈ, ਐਂਟਰਟੇਨ ਬਹੁਤ ਵਧੀਆ ਕਰਦੀ ਹੈ ਫਿਲਮ। ਤੁਸੀਂ ਫਿਲਮ ਦੇਖਣ ਤੋਂ ਬਾਅਦ ਆਪ ਮੁਹਾਰੇ ਕਹੋਗੇ ਆਪਣੇ ਆਲੇ ਦੁਆਲੇ ਕਿ ਜਾ ਕੇ ਯਾਰ ਫਿਲਮ ਦੇਖ ਕੇ ਆਓ। ਔਰ ਇਦਾਂ ਦਾ ਸਿਨੇਮਾ ਬਹੁਤ ਘੱਟ ਬਣਦਾ।
ਕੀ ਡਿਫਰੈਂਟ ਕੀ ਹੈ ਉਹ ਜਗ੍ਹਾ ਕਿ ਦਰਸ਼ਕ ਜਿਹੜੇ ਖਿੱਚ ਦਾ ਕੇਂਦਰ ਬਣ ਗਏ ਸਿਨੇਮਾ ਘਰਾਂ ਵੱਲ?
ਇੱਕ ਤਾਂ ਅਸੀਂ ਸਾਰੇ ਮਾਲਵੇ ਦੇ ਐਕਟਰ ਆ ਔਰ ਬੋਲੀ ਅਸੀਂ ਸਾਰਿਆਂ ਨੇ ਮਝੈਲੀ ਹੈ।
ਮਾਝੇ ਵਾਲਾ ਕਿਹੜਾ ਫਿਰ ਆਪਣੇ ਚ?
ਹਾਂ, ਮਾਝੇ ਵਾਲੇ ਯਾਰ ਆਪਾਂ ਸਾਰੇ ਪੰਜਾਬੀ ਆ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪੰਜਾਬੀ ਆ।
ਅੱਛਾ, ਬੋਲੀ ਬੋਲਣ ਚ ਔਖਾਈ ਹੋਈ?
ਸਿਰਫ ਸਾਡੀ ਜ਼ੁਬਾਨ ਦਾ ਲਹਿਜਾ ਵੱਖਰਾ ਵੱਖਰਾ ਹੋ ਜਾਂਦਾ।
ਬੋਲੀ ਦੀ ਔਖਾਈ ਹੋਈ ਵੀ ਜਾਂ ਸਿੱਖਣੀ ਪਈ ਮਾਝੇ ਵਾਲੀ ਭਾਸ਼ਾ?
ਨਹੀਂ, ਅਸੀਂ ਉੱਥੇ ਦੇਖੋ, ਅਸ- ਅਸੀਂ ਉੱਥੇ ਸਪੈਸ਼ਲ ਤੁਹਾਡੇ ਅ, ਮਾਝੇ ਦੇ ਜਿੰਨੇ ਸੀਗੇ ਭਰਾ ਸਾਡੇ, ਉਹਨਾਂ ਨੇ ਬਹੁਤ ਹੈਲਪ ਕੀਤੀ। ਉਹ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਤੇ ਸ਼ੂਟਿੰਗ ਦਰਮਿਆਨ ਵੀ ਰਹੇ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲ ਸਕੀਏ। ਔਰ ਸਾਡੀ ਸਟਾਰ ਕਾਸਟ ਸਾਰੀ ਪਹੁੰਚੀ ਹੈ ਔਰ ਤੁਹਾਡਾ ਸਾਰਿਆਂ ਦਾ ਆਲਵੇਜ਼ ਸਾਨੂੰ Amritsar ਤੋਂ, ਗੁਰੂ ਦੀ ਨਗਰੀ ਤੋਂ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ।
ਮੈਂ ਪਹਿਲਾਂ ਵੀ ਪੰਜਾਬੀ ਫਿਲਮਾਂ ਕੀਤੀਆਂ ਨੇ ਔਰ ਹੁਣ ਮੇਰੀ Majhail ਆ ਰਹੀ ਹੈ।
ਜੀ। ਅੱਛਾ, ਕੀ ਲੈ ਕੇ ਆਏ ਹੋ ਨਵਾਂ ਇਸ ਫਿਲਮ ਦੇ ਵਿੱਚ?
ਇਹ ਇਹ 'ਚ ਨਵਾਂ ਇਹੀ ਹੈ ਕਿ ਮਝੈਲਾਂ ਦੀ ਫਿਲਮ ਆ ਔਰ ਅ, ਮਝੈਲੀ ਬੋਲੀ ਅਸੀਂ ਕੋਸ਼ਿਸ਼ ਕੀਤੀ ਹੈ ਸਾਰਿਆਂ ਨੇ ਬੋਲਣ ਦੀ। ਬਹੁਤ ਸੋਹਣਾ ਕੰਮ ਆ, ਧੀਰਜ ਸਰ ਦੀ ਕਹਾਣੀ ਕਮਾਲ ਦੀ ਹੈ, ਗੁਰਪ੍ਰੀਤ ਭੁੱਲਰ ਦੇ ਡਾਇਲੌਗਸ ਕਮਾਲ ਦੇ ਹੈ ਔਰ ਇੱਕ ਅਲੱਗ ਤਰ੍ਹਾਂ ਦੀ ਫਿਲਮ ਗੀਤ ਐਮ ਪੀ ਥ੍ਰੀ ਲੈ ਕੇ ਆਇਆ।
ਅੱਛਾ, ਮੈਂ ਥੀਮ ਕੀ ਹੈ?
ਥੀਮ ਗੱਦੀ, ਮਾਝੇ ਦੀ ਗੱਦੀ, ਜਿਵੇਂ ਆਪਾਂ ਵੀ ਪਾਵਰ ਦੀ ਕਹਾਣੀ ਹੈ।
ਜੀ।
ਸੋ ਇੱਕ ਗੱਦੀ ਦੀ ਕਹਾਣੀ ਹੈ ਕਿ ਕਿਵੇਂ ਅੱਡ ਅੱਡ ਪਰਿਵਾਰ ਉਹ ਗੱਦੀ ਹਾਸਲ ਕਰਨ ਲਈ ਕੀ ਕਰਦੇ ਨੇ।
ਹਮ, ਹਮ, ਅੱਛਾ, ਜ਼ਿਆਦਾਤਰ ਸ਼ੂਟਿੰਗ ਇਸ ਫਿਲਮ ਦੀ ਕਿੱਥੇ ਹੋਈ?
ਸ਼ੂਟ ਫਿਲਮ ਦਾ ਜ਼ਿਆਦਾਤਰ ਮੋਹਾਲੀ, ਪਟਿਆਲਾ, ਉਧਰਲੇ ਪਾਸੇ ਹੀ ਹੋਇਆ।
ਲੱਗਦਾ ਕਿ ਯੂਥ ਨਾਲ ਜੁੜੀ ਜ਼ਿਆਦਾ ਫਿਲਮ, ਇਸ ਕਰਕੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਵੀ ਪਹੁੰਚੇ ਹੋ, ਯੂਥ ਕਾਫੀ ਹੈ।
ਬਿਲਕੁਲ ਬਿਲਕੁਲ, ਯੂਥ ਦਾ ਬਹੁਤ ਵੱਡਾ ਹੱਥ ਹੁੰਦਾ ਫਿਲਮਾਂ ਹਿੱਟ ਕਰਨ 'ਚ।
ਹਮ ਹਮ।
ਸੋ ਅਸੀਂ ਹਮੇਸ਼ਾ ਸ਼ੁਕਰਗੁਜ਼ਾਰ ਰਹਿੰਦੇ ਹਾਂ ਔਰ ਇਸ ਵੇਲੇ ਅ, ਆਪਣਾ ਦੇਵ ਦੀ ਬਹੁਤ ਫੈਨ ਫੋਲੋਇੰਗ ਹੈ, ਯੂਥ ਬਹੁਤ ਪਸੰਦ ਕਰਦਾ ਦੇਵ ਨੂੰ। Guggugill ਜੀ ਸਾਡੇ ਲੈਜੈਂਡ, ਰੂਪੀ ਪਿੱਛੇ ਜੇ ਆਪਣਾ ਰਜਨੀ ਹਿੱਟ ਹੋਈ, ਸੋ ਸਾਨੂੰ ਚ- ਲੱਗਿਆ ਕਿ ਸਾਨੂੰ, ਔਰ ਦੂਜੀ ਗੱਲ ਇਹ ਹੈ ਕਿ ਸਾਨੂੰ ਜੇ ਫਿਲਮ ਮਝੈਲਾਂ ਦੀ ਹੈ ਤਾਂ ਅਸੀਂ ਮਾਝੇ 'ਚ ਨਾ ਆਈਏ, ਇਹ ਤਾਂ ਨਹੀਂ ਹੋ ਸਕਦਾ।
ਦਰਸ਼ਕਾਂ ਨੂੰ ਕੀ ਮੈਸੇਜ ਦਿੰਦੇ ਹੋ?
ਇਕੱਤੀ ਜਨਵਰੀ ਨੂੰ ਸਾਡੀ ਫਿਲਮ ਦੇਖਣ ਜ਼ਰੂਰ ਆਓ, ਤੁਹਾਨੂੰ ਵਧੀਆ ਲੱਗੂਗੀ।